Jalandhar police commissioner Tanpreet Kaur ਦੀ ਅਗਵਾਈ ਹੇਠ Jalandhar police ਨੇ ਕਾਰਵਾਈ ਕਰਦਿਆਂ ਧੰਨੋਵਾਲੀ ਫਾਟਕ ਤੇ ਹਾਲ ਹੀ ਵਿੱਚ ਹੋਈ ਕਾਰ ਖੋਹਣ ਦੀ ਘਟਨਾ ਵਿੱਚ ਸ਼ਾਮਲ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। Jalandhar ਦੇ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਨੇ ਦੱਸਿਆ ਕਿ ਰਾਮਾ ਮੰਡੀ ਵਿਖੇ ਸੁਖਵਿੰਦਰ ਭੱਟੀ ਦੇ ਬਿਆਨ ਦੇ ਆਧਾਰ ਤੇ ਦਰਜ ਕੀਤੀ ਐਫ ਆਈ ਆਰ 'ਚ ਸ਼ਿਕਾਇਤਕਰਤਾ ਨੇ ਬਿਆਨ ਦਿੰਦੇ ਦੱਸਿਆ ਕਿ ਉਹ ਫਿਰੋਜ਼ਪੁਰ ਟੈਕਸੀ ਡਰਾਈਵਰ ਹੈ ਤੇ ਦੋ ਵਿਅਕਤੀਆਂ ਨੇ ਉਸ ਨੂੰ ਜੀਰਾ ਤੋਂ Jalandhar ਜਾਣ ਲਈ ਕਿਹਾ। Jalandhar ਦੇ ਧੰਨੋਵਾਲੀ ਫਾਟਕ ਪਹੁੰਚਣ ਤੇ ਉਨ੍ਹਾਂ ਵਿੱਚੋਂ ਇੱਕ ਵਿਅਕਤੀ ਨੇ ਉਸ ਨੂੰ ਹਥਿਆਰ ਦਿਖਾ ਕੇ ਧਮਕਾਇਆ ਤੇ ਉਸ ਦੀ ਅਰਟੀਗਾ ਕਾਰ ਅਤੇ ਉਸ ਦੇ ਮੋਬਾਈਲ ਫੋਨ ਖੋਹ ਲਏ। Jalandhar ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦਿਆਂ ਆਧੁਨਿਕ ਤਕਨੀਕੀ ਸੀਸੀਟੀਵੀ ਫੁਟੇਜ ਦੀ ਬਰੀਕੀ ਨਾਲ ਜਾਂਚ ਕਰਦਿਆਂ ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਉਰਫ ਸੋਨੂ ਪੁੱਤਰ ਜਸਵੀਰ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਪੁੱਤਰ ਗੁਰਵੈਲ ਸਿੰਘ ਵਜੋਂ ਹੋਈ ਹੈ। ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਹਨ। ਪੁਲਿਸ ਨੇ ਮੁਲਜ਼ਮਾਂ ਪਾਸੋਂ ਚੋਰੀ ਹੋਈ ਕਾਰ, ਮੋਬਾਈਲ ਫੋਨ ਅਤੇ ਖੋਹ ਦੌਰਾਨ ਵਰਤੀ ਗਈ ਇੱਕ ਖਿਡੌਣਾ ਪਿਸਤੌਲ ਬਰਾਮਦ ਕਰ ਲਈ ਹੈ। ਇਸ ਦੌਰਾਨ Jalandhar ਦੇ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਨੇ ਆਪਣੇ ਬਿਆਨ ਦਿੰਦੇ ਹੋਏ ਕਿਹਾ ਕਿ Jalandhar ਕਾਨੂੰਨ ਤੋੜਨ ਵਾਲਿਆਂ ਲਈ ਕੋਈ ਪਨਾਹਗਾਹ ਨਹੀਂ ਹੈ। ਕਾਨੂੰਨ ਦੇ ਹੱਥ ਲੰਬੇ ਹਮੇਸ਼ਾ ਉਹਨਾਂ ਲੋਕਾਂ ਨੂੰ ਫੜਨਗੇ ਜੋ ਸ਼ਾਂਤੀ ਭੰਗ ਕਰਨ ਦੀ ਹਿੰਮਤ ਅਤੇ ਸਾਡੇ ਸਮਾਜ ਵਿੱਚੋਂ ਅਪਰਾਧਿਕ ਦਾ ਮੁਕਾਬਲਾ ਕਰਨ ਦੀ ਹਿੰਮਤ ਕਰਦੇ ਹਨ। Jalandhar ਪੁਲਿਸ ਅਪਰਾਧ ਦਾ ਮੁਕਾਬਲਾ ਕਰਨ ਅਤੇ ਮਿਹਨਤ ਵਿੱਚੋਂ ਅਪਰਾਧਿਕ ਤੱਤਾਂ ਨੂੰ ਖਤਮ ਕਰਨ ਲਈ ਅਣਥੱਕ ਮਿਹਨਤ ਕਰਦੀ ਰਹੇਗੀ। Bureau report, Jalandhar Breeze T V.
ਇਹ ਜੀ ਸੋਲਾਂ ਤਰੀਕ ਰਾਤ ਨੂੰ ਇੱਕ ਕਾਰ ਖੋਹ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਦੀ ਕਿ ਐਫ ਆਈ ਆਰ ਨੰਬਰ ਇਕਾਹਠ ਦਰਜ ਕੀਤੀ ਗਈ ਸੀ। ਸੋਲਾਂ ਰਾਤ ਨੂੰ ਦੇਰ ਰਾਤ ਕੀਤੀ, ਇਸ ਕਰਕੇ ਸਤਾਰਾਂ ਤਰੀਕ 'ਚ ਆਉਂਦੀ ਹੈ ਐਫ ਆਈ ਆਰ। ਤੇ ਇੱਕ ਅਰਟਿਗਾ ਚਿੱਟੇ ਰੰਗ ਦੀ ਸੀਗੀ, ਜਿਹੜੀ ਕਿ ਦੋ ਬੰਦੇ ਟੈਕਸੀ ਕਰਕੇ ਜ਼ੀਰਾ ਟੈਕਸੀ ਸਟੈਂਡ ਤੋਂ ਲਿਆਏ ਸੀਗੇ ਔਰ ਧੰਨੋਵਾਲੀ ਫਾਟਕ ਲਾਗੇ ਆ ਕੇ ਉਹਨੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਕਾਰ ਖੋਹ ਕਰਕੇ ਭਜਾ ਕੇ ਲੈ ਗਏ। ਉਹਨਾਂ ਨੂੰ ਟਰੇਸ ਕਰਦੇ ਹੋਏ ਸਾਡੀ ਕ੍ਰਾਈਮ ਬ੍ਰਾਂਚ ਦੀ ਟੀਮ ਜਿਹੜੀ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ, ਉਹਨਾਂ ਨੇ ਉਹਨੂੰ ਜਾ ਕੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਤੋਂ ਗੱਡੀ ਰਿਕਵਰ ਕੀਤੀ ਔਰ ਉਹ ਪਿਸਤੌਲ ਜਿਹੜੀ ਸੀਗੀ ਉਹ ਬੇਸਿਕਲੀ ਖਿਡੌਣਾ ਪਿਸਤੌਲ ਸੀ, ਉਹਨੂੰ ਰਿਕਵਰ ਕੀਤਾ ਔਰ ਇੱਕ ਇਹਨਾਂ ਕੋਲ ਮੋਬਾਈਲ ਸੀ, ਉਹ ਰਿਕਵਰ ਕੀਤਾ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਪਾਰਕਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਲੈ ਕੇ ਆਏ ਹਾਂ ਔਰ ਸਾਰੀ ਰਿਕਵਰੀ ਹੋ ਗਈ ਹੈ। ਔਰ ਇਹ ਬੰਦੇ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚੋਂ ਜਿਹੜੇ ਦੋਨਾਂ ਦਾ ਨਾਮ ਅੰਮ੍ਰਿਤਪਾਲ ਹੈ ਔਰ ਇੱਕ ਦੇ ਉੱਤੇ ਔਰੰਗਾਬਾਦ ਦੇ ਵਿੱਚ ਜਿੱਥੇ ਕੰਬਾਈਨ ਚਲਾਉਂਦਾ ਸੀ, ਉੱਥੇ ਤਿੰਨ ਸੌ ਚੁਰਾਨਵੇਂ ਆਈ ਪੀ ਸੀ ਦਾ ਮੁਕੱਦਮਾ ਵੀ ਦਰਜ ਹੈ।